ਬਾਈ ਲੁਧਿਆਣੇ ਕੱਪੜਾ ਮਾਰਕੀਟ ਦੇ ਵਿੱਚ 500 ਦੇ 4 ਸੂਟ ਦੇ ਕੇ ਇਸ ਦੁਕਾਨਦਾਰ ਨੇ ਬੱਲੇ ਬੱਲੇ ਕਰਾ ਰੱਖੀ ਹੈ। ਬਾਹਲਾ ਕੱਬਾ ਦੁਕਾਨਦਾਰ ਹੈ, 500 ਦੇ ਜਿਹੜੇ 4 ਸੂਟ ਦੇ ਰਿਹਾ, ਕੱਪੜਾ ਵੀ ਕੋਈ ਐਵੇਂ ਨਹੀਂ ਹੈਗਾ ਵੀ ਐਵੇਂ ਫਾਲਤੂ ਜਿਹਾ ਦੇਤਾ ਚੱਕ ਕੇ। ਕਢਾਈ ਵਾਲੇ ਵਧੀਆ ਘੈਂਟ ਸੂਟ ਨੇ, ਜਿਹੜਾ ਸੂਟ ਬਾਹਰੋਂ ਹਜ਼ਾਰਾਂ ਰੁਪਈਆਂ ਦਾ ਮਿਲਦਾ, ਬਾਈ ਬਿਲਕੁਲ ਘੱਟ ਰੇਟ ਤੇ ਦੇ ਦਿੰਦਾ। ਇਸੇ ਕਰਕੇ ਤਾਂ ਅੱਜ ਕੱਲ ਗਾਹਕ ਇਸ ਦੁਕਾਨਦਾਰ ਦੀ ਫੋਟੋ ਲੈ ਕੇ ਬਾਜ਼ਾਰ ਦੇ ਵਿੱਚ ਭਾਲਦੇ ਫਿਰਦੇ ਨੇ ਕਿ ਇਹਦੀ ਦੁਕਾਨ ਕਿਹੜੀ ਹੈ।
ਵਧੀਆ ਵੀਰੇ, ਸਾਰਿਆਂ ਤੋਂ ਸਸਤੇ ਔਰ ਸਾਰਿਆਂ ਤੋਂ ਵਧੀਆ ਸੂਟ ਮਿਲਦੇ ਆ ਜੀ।
ਹਾਂਜੀ।
ਕਿਵੇਂ ਵਿਆਹ ਵਾਸਤੇ ਲੈਣ ਆਏ ਹੋ ਕੱਪੜਾ ਜਾਂ ਕਿਵੇਂ?
ਹਾਂਜੀ, ਕੱਪੜੇ ਵੇਚਦੇ ਤੇ ਹੁਣ ਅਸੀਂ ਵਿਆਹ ਵਾਸਤੇ ਲੈਣ ਆਏ ਹਾਂ।
ਜੇ ਉਰੋਂ 600 ਦਾ ਸੂਟ ਲੈ ਲਿਆ ਬਾਈ ਤੋਂ ਆਪਾਂ ਨੇ, ਹੈਨਾ, ਤੇ ਅੱਗੇ ਜਾ ਕੇ ਕਿੰਨੇ ਦਾ ਵੇਚਦੇ ਨੇ ਉਹ?
ਹਾਂਜੀ। ਅਸੀਂ ਵੇਚ ਦਿੰਦੇ 800-900 ਦਾ।
ਮੈਂ ਬਾਈ ਤੋਂ ਪੁੱਛਿਆ ਕਿ ਇੰਨੇ ਸਸਤੇ ਸੂਟ ਕਿਵੇਂ ਦੇ ਰਿਹਾ, ਲੋਕ ਤਾਂ ਹਜ਼ਾਰਾਂ ਰੁਪਈਆਂ ਦਾ ਦਿੰਦੇ ਨੇ, ਤੂੰ ਪਤੰਦਰਾ 500 ਦੇ 4 ਦੇ ਰਿਹਾ। ਉਹ ਕਹਿੰਦਾ ਬਾਈ ਆਪਾਂ ਮਾਰਜਨ ਜਿਹੜਾ ਹੈਗਾ ਬਿਲਕੁਲ ਘੱਟ ਰੱਖਿਆ ਹੋਇਆ, ਆਪਾਂ ਨੇ ਲੋਕਾਂ ਵਾਂਗੂ ਠੱਗੀ ਨਹੀਂ ਕਰਨੀ, ਸਾਫ਼ ਸੁਥਰਾ ਕੰਮ ਕਰਨਾ।
ਜੀ ਬਿਲਕੁਲ ਬਿਲਕੁਲ।
500 ਦੇ 4 ਦੇ ਰਹੇ ਹੋ ਨਾ?
ਆਹ ਦੇਖੋ ਵਿਊਅਰ, 500 ਦਾ ਇੱਕ ਸੂਟ ਮਿਲਦਾ ਬਾਜ਼ਾਰ 'ਚ। ਪਹਿਲਾਂ ਕੱਪੜਾ ਦੇਖ ਲਓ, 5 ਮੀਟਰ ਦਾ ਸੂਟ ਆਏਗਾ, ਗਲੇਸ ਕੋਟਨ ਦਾ, ਗਲੇ ਤੋਂ ਲੈ ਕੇ ਨੀਚੇ ਤੱਕ ਕਢਾਈ ਹੈ, ਚੁੰਨੀ ਨਾਲ ਆਏਗੀ।
ਹਾਂ,
ਇਹ ਬਾਜ਼ਾਰ 'ਚ ਵਿਕਦਾ 500 ਦਾ ਇੱਕ, ਅਸੀਂ ਦੋ ਨਹੀਂ ਦੇਣੇ, ਅਸੀਂ ਤਿੰਨ ਨਹੀਂ ਦੇਣੇ, ਅਸੀਂ ਦੇਣੇ 500 ਦੇ ਚਾਰ ਸੂਟ, 500 ਦੇ ਚਾਰ, 500 ਦੇ ਚਾਰ। ਔਰ ਡਿਜ਼ਾਈਨ ਦਵਾਂਗੇ 10 ਔਰ ਕਲਰ ਦਵਾਂਗੇ 20।
ਵੈਰੀ ਗੁੱਡ।
ਆਹ ਦੇਖੋ ਵਿਊਅਰ, 500 ਦੇ ਚਾਰ, 500 ਦੇ ਚਾਰ ਤੇ 500 ਦੇ ਚਾਰ।
ਤਾਂ 500 ਦੇ 4 ਸੂਟਾਂ ਦੀ ਗੱਲ ਸੀ, ਇਸ ਤੋਂ ਬਾਅਦ 80 ਰੁਪਿਆਂ ਦੀ ਪੈਂਟ ਸ਼ਰਟ ਵੀ ਵੇਚਦਾ ਬੰਦਾ। ਦੇਖ ਲਓ 80 ਰੁਪਿਆਂ ਦੀ ਪੈਂਟ ਸ਼ਰਟ।
80 ਰੁਪਏ ਦੀ ਪੈਂਟ ਸ਼ਰਟ ਮਿਲੇਗੀ, 80 ਰੁਪਏ ਦੀ ਪੈਂਟ ਸ਼ਰਟ, 80 ਰੁਪਏ ਦੀ ਪੈਂਟ ਸ਼ਰਟ,
ਸਹੀ ਗੱਲ ਕਹਿੰਦਾ, 80 ਰੁਪਏ ਦੀ। ਕੈਮਰਾ ਵਾਲੇ ਕਰੀਏ 80 ਰੁਪਏ ਦੀ ਪੈਂਟ ਸ਼ਰਟ, ਕਹਿੰਦਾ ਮਜ਼ਾਕ ਕਰਦਾ ਯਾਰ, ਹੋਣੀ ਨਹੀਂ ਪੈਂਟ ਸ਼ਰਟ ਕੌਣ ਦੇ 80 ਰੁਪਏ ਦੀ ਯਾਰ।
80 ਰੁਪਏ ਦੀ ਪੈਂਟ ਸ਼ਰਟ ਹੈ ਜੀ, 80। ਦਿਖਾ ਦਿਓ।
ਲਓ ਵੀ ਮਿੱਤਰੋ, ਸੂਟ ਦੇਖੋ ਕਿੰਨੇ ਸ਼ਾਨਦਾਰ ਨੇ, 500 ਦੇ 4 ਸੂਟ ਇਹੀ ਬਾਈ ਦੇ ਸਕਦਾ ਲੁਧਿਆਣੇ ਦੇ ਵਿੱਚ, ਹੋਰ ਕੋਈ ਬੰਦਾ ਨਹੀਂ ਦੇ ਸਕਦਾ। ਕੀ ਹਾਲ ਹੈ ਮਾਨਕ ਬਾਈ?
ਵਾਹ ਵਧੀਆ ਬਾਈ ਜੀ, ਬਿਲਕੁਲ ਬਿਲਕੁਲ।
500 ਦੇ 4 ਦੇ ਰਹੇ ਹੋ ਨਾ?
ਆਹ ਦੇਖੋ ਵਿਊਅਰ, 500 ਦਾ ਇੱਕ ਸੂਟ ਮਿਲਦਾ ਬਾਜ਼ਾਰ 'ਚ। ਪਹਿਲਾਂ ਕੱਪੜਾ ਦੇਖ ਲਓ, 5 ਮੀਟਰ ਦਾ ਸੂਟ ਆਏਗਾ, ਗਲੇਸ ਕੋਟਨ ਦਾ, ਗਲੇ ਤੋਂ ਲੈ ਕੇ ਨੀਚੇ ਤੱਕ ਕਢਾਈ ਹੈ, ਚੁੰਨੀ ਨਾਲ ਆਏਗੀ।
ਹਾਂ,
ਇਹ ਬਾਜ਼ਾਰ 'ਚ ਵਿਕਦਾ 500 ਦਾ ਇੱਕ, ਅਸੀਂ ਦੋ ਨਹੀਂ ਦੇਣੇ, ਅਸੀਂ ਤਿੰਨ ਨਹੀਂ ਦੇਣੇ, ਅਸੀਂ ਦੇਣੇ 500 ਦੇ ਚਾਰ ਸੂਟ, 500 ਦੇ ਚਾਰ, 500 ਦੇ ਚਾਰ। ਔਰ ਡਿਜ਼ਾਈਨ ਦਵਾਂਗੇ 10 ਔਰ ਕਲਰ ਦਵਾਂਗੇ 20।
ਵੈਰੀ ਗੁੱਡ।
ਆਹ ਦੇਖੋ ਵਿਊਅਰ, 500 ਦੇ ਚਾਰ, 500 ਦੇ ਚਾਰ ਤੇ 500 ਦੇ ਚਾਰ। ਆਹ ਦੇਖੋ, ਹੁਣ ਬਾਜ਼ਾਰ 'ਚ ਜਿਹੜਾ 650 ਰੁਪਏ ਦਾ ਸੂਟ ਵਿਕਦਾ, ਇਹ ਤੁਹਾਨੂੰ ਸਿੰਮੀ ਟੈਕਸਟਾਈਲ ਤੇ ਮਿਲਣਾ 350 ਰੁਪਏ ਦਾ ਸੂਟ। ਬਿਲਕੁਲ ਸਹੀ ਸੁਣ ਰਹੇ ਹੋ ਵੀਵਰ, 350 ਰੁਪਏ ਦਾ ਸੂਟ ਮਿਲਣਾ ਸਿੰਮੀ ਟੈਕਸਟਾਈਲ ਤੇ।
ਹੂੰ
ਇਹ ਲੋਕੀ ਜਿਹੜੇ ਡਰਦੇ ਹੀ ਨਹੀਂ, ਪਿਓਰ ਨੈਚੁਰਲ ਕਰੇਪ ਦਾ ਸੂਟ ਕੋਈ ਮੰਗਦਾ 650, ਕੋਈ ਮੰਗਦਾ 850, ਪਰ ਸਿੰਮੀ ਟੈਕਸਟਾਈਲ ਤੇ ਤੁਹਾਨੂੰ ਮਿਲਣਾ 1200 ਦੇ, ਮਗਰ ਮਿਲਨੇ ਆ ਚਾਰ ਸੂਟ, ਚਾਰ ਸੂਟ ਮਿਲਣਗੇ 1200 ਦੇ।
ਹੂੰ ਹੂੰ
ਵੀਵਰ, ਮੇਲੇ ਲੱਗ ਗਏ, ਲੁੱਟ ਲਓ ਬਸ ਤੁਸੀਂ।
ਚਾਰ ਸੂਟ 1200 ਦੇ
ਬਿਲਕੁਲ ਬਿਲਕੁਲ, 300-300 ਦਾ ਸੂਟ ਮਿਲੇਗਾ, ਜਿੱਦਾਂ ਮਰਜ਼ੀ ਲਓ, ਇੱਕ ਲਓ, ਦੋ ਲਓ, 10 ਲਓ, 50 ਲਓ।
ਪੂਰਾ ਬੰਡਲ ਮਿਲਣਗੇ, ਖੁੱਲੇ ਹੀ ਮਿਲ ਜਾਣਗੇ। ਆਹਾ, ਕੋਈ ਚੱਕਰ ਨਹੀਂ।
ਇਹ ਦੇਖੋ, ਪਿਓਰ ਜਾਮ ਕਪੜਾ, ਜਾਮ ਦਾ ਕਪੜਾ ਆਏਗਾ, ਦੁਪੱਟੇ ਦੇ ਨਾਲ ਕਢਾਈ ਕੀਤੀ ਹੋਈ ਹੈ ਜੀ। ਆ ਦੇਖੋ, ਵਧੀਆ ਪਿਓਰ ਦੇ ਦੁਪੱਟੇ, ਗਲੇਸ ਕਾਟਨ ਕੱਪੜਾ, ਕਲਰ ਆਣਗੇ 4, ਰੇਂਜ ਮਿਲੇਗੀ 450 ਰੁਪਏ ਦੀ ਜੀ।
ਹਾਂ ਹਾਂ, 450 ਦੀ। ਅੱਗੇ ਵਾਜਾ ਮੇਰਾ ਭਾਈ, ਹੋਰ ਦਿਖਾਉਂਦਾ ਰਹਾ ਫਟਾਫਟ।
ਆਹ ਦੇਖੋ ਜੀ, ਪਿਓਰ ਨੈਚੁਰਲ ਕਰੇਪ ਦਾ suit, ਦੁਪੱਟਾ ਨਾਲ ਕੱਢਿਆ ਹੋਇਆਗਾ, 550 ਰੁਪਏ ਦਾ ਵੀਰ ਜੀ, 550 ਰੁਪਏ ਦਾ suit.
ਹਾਂ ਹਾਂ ਹਾਂ
ਆ ਲੋ, ਜਿਹੜਾ ਬੀਬੀਆਂ ਪਾਉਂਦੀਆਂ, ਕੁੜੀਆਂ ਪਾਣ, ਜਿਹੜਾ ਮਰਜ਼ੀ ਪਾਵੇ।
ਹਾਂ,
ਰੋਮਨ ਸਿਲਕ ਨਵਾਂ ਕੱਪੜਾ ਆਇਆ ਜੀ। ਆ ਲੋ, ਗਲੇ ਤੋਂ ਲੈ ਕੇ ਨੀਚੇ ਤੱਕ ਵਰਕ ਕੀਤਾ ਹੋਊਗਾ ਵੀਰ ਜੀ।
ਅੱਛਾ, ਦਿਖਾਓ ਦਿਖਾਓ ਇਹਨੂੰ। ਹਾਂ, ਅੱਛਾ, ਗਲਾਵਾ ਗਲੋਵਾ ਸਾਰਾ ਇਹ ਪੂਰਾ।
5 ਮੀਟਰ ਦਾ suit ਆ, ਉੱਪਰ ਲਿਖਿਆ ਵੀ ਹੁੰਦਾ ਬਾਈ ਜੀ।
ਅੱਛਾ, ਐ ਸਾਈਡ ਤੇ ਹੈ। ਅੱਛਾ, 5 ਮੀਟਰ ਕੱਪੜਾ ਪੂਰਾ।
ਹਾਂ, ਦੁਪੱਟਾ ਆਊਗਾ ਪਿਓਰ ਦਾ ਮਕੈਸ਼ ਵਾਲਾ, ਕੋਈ 1000 ਨਹੀਂ, ਕੋਈ 1200 ਨਹੀਂ, ਕੋਈ 800 ਨਹੀਂ, 450 ਰੁਪਏ ਦਾ suit ਮਿਲੇਗਾ ਜੀ।
ਅੱਛਾ ਬਾਈ, ਆ ਵੀ 400 ਦਾ suit, 450 ਦਾ, 450 ਦਾ।
450 ਦਾ ਰੰਗ ਦਵਾਂਗੇ 10 ਤੋਂ 12 12। ਆ ਲੋ ਬਟਰਫਲਾਈ, ਸਭ ਨਵੀਆਂ ਚੀਜ਼ਾਂ, ਰੋਜ਼ ਤਾਜ਼ੇ ਪਕੌੜੇ ਆਉਂਦੇ ਜੀ ਆਪਣੇ ਕੋਲ।
ਅੱਛਾ, ਇਹ ਨਵਾਂ ਆਇਆ ਬਾਈ।
ਆ ਲੋ, ਬਾਹਾਂ ਤੇ ਕਢਾਈ ਆਏਗੀ, 5 ਮੀਟਰ ਦਾ suit ਬਟਰਫਲਾਈ ਦਾ।
ਅੱਛਾ, ਇਹਨੂੰ ਬਟਰਫਲਾਈ ਕਹਿੰਦੇ ਨੇ।
ਬਿਲਕੁਲ ਬਿਲਕੁਲ, ਦੁਪੱਟੇ ਦੇ ਤਿਤਲੀਆਂ ਬਣੀਆਂ ਹੋਈਆਂ, 15 16 suit ਆ, 550 ਰੁਪਏ ਦਾ ਜੀ।
ਅੱਛਾ,
ਆ ਲੋ,
ਓ ਵੈਰੀ ਗੁੱਡ, 550 ਦਾ ਬਟਰਫਲਾਈ।
ਆ ਦੇਖੋ,
ਮੈਂ ਕਰਕੇ ਫਲਾਈ ਆਵਾਂ, ਕਹਿੰਦੀ ਇਹ ਤੂੰ ਬੁਲਾਵੇਂ ਹਾਣ ਦੇ ਹੋਈ suit ਹੈ।
ਬਿਲਕੁਲ ਬਿਲਕੁਲ, ਆਹ ਦੇਖੋ ਹੁਣ ਪਿਓਰ ਦੇ suit ਹੈ ਜੀ, ਲੋਕੀ ਡਰਦੇ ਨਹੀਂ 5-5 6-6 ਹਜ਼ਾਰ ਮੰਗਣ ਨੂੰ।
ਹਾਂ,
ਇਹ ਵੀ ਸਭ ਤੁਹਾਨੂੰ ਬਿਲਕੁਲ ਜਾਇਜ਼ ਰੇਟਾਂ ਤੇ ਮਿਲਨੇ ਆ ਸਿੰਮੀ ਟੈਕਸਟਾਈਲ ਤੇ।
ਅੱਛਾ, ਇਹ ਬਾਈ ਸਮਾਰ ਕੇ ਦਿਖਾ ਦੇ, suit ਸਿਰੇ ਵਾਲੇ ਲੱਗਦੇ ਨੇ ਮੈਨੂੰ ਇਹ।
ਲੋ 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 ਬਾਈ ਜੀ ਲੋ, ਇਹਨਾਂ ਦੀ ਬਾਹਾਂ ਤੇ ਕੰਮ ਹੈ, ਗਲੇ ਤੋਂ ਲੈ ਕੇ ਨੀਚੇ ਤੱਕ ਹੈਂਡ ਵਰਕ ਕੱਢਿਆ ਹੋਊਗਾ ਵੀਰ ਜੀ।
ਹਾਂ ਹਾਂ ਹਾਂ, ਰੇਟ?
ਬਿਲਕੁਲ ਜਾਇਜ਼ ਰੇਟ ਮਿਲਨੇ ਆ, ਰੇਟ ਪੁੱਛੋ ਹੀ ਨਾ।
ਹਾਂ,
ਅਸੀਂ 5 ਨਹੀਂ ਮੰਗਣਾ, ਅਸੀਂ ਅੱਧੇ ਤੋਂ ਵੀ ਘੱਟ ਰੇਟਾਂ 'ਚ ਦੇ ਦੇਣੇ ਆ ਤੁਹਾਨੂੰ ਬਾਈ ਜੀ। ਹਾਂ, ਅੱਧੇ ਤੋਂ ਵੀ ਘੱਟ ਰੇਟਾਂ 'ਚ।
ਅੱਛਾ, ਕਿਆ ਬਾਈ, ਆਹ suit ਬਾਰੇ ਜ਼ਰੂਰ ਦੱਸ, ਕਿਹੜਾ ਕੱਪੜਾ ਯਾਰ ਇਹ, ਇਹਨੂੰ ਸਮਾਰ ਕੇ ਦਿਖਾ ਦੇ।
ਆਹ ਦੇਖੋ ਪਿਓਰ ਦੇ suit, ਇਹ ਪਿਓਰ ਦਾ ਕੱਪੜਾ ਜੀ, ਪਿਓਰ ਦਾ।
ਇੱਕ ਮਿੰਟ ਲੈ, ਕੈਮਰਾਮੈਨ ਨੂੰ ਦਿਖਾ ਦੇਗਾ, ਇਹੋ ਜਿਹੇ suit ਨੇ ਬਾਈ ਲਵੇ, ਕੌਣ ਦੇ ਦੂਗਾ ਇਹੋ ਜਿਹਾ ਕੱਪੜਾ?
ਆਹ ਦੇਖੋ ਜੀ, ਬਾਹਾਂ ਤੇ ਕਢਾਈਆਂ ਨਾਲ ਕੱਢੀਆਂ ਹੋਈਆਂ ਭਾਰੀਆਂ ਭਾਰੀਆਂ।
ਮੈਂ ਸਮਾਰ ਕੇ ਦਿਖਾਤਾ ਤੇ ਪਤੰਦਰਾ ਕੁਛ ਕੈਮਰੇ 'ਚ ਤਾਂ ਆ ਜੇ।
ਲਓ ਜੀ, ਲੋ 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 ਲੋ, ਇਹ ਬਾਹਾਂ ਮੈਂ ਬਾਹਾਂ ਸਲਵਾਰ ਆਏਗੀ।
ਇਹ ਆ ਦੇਖੋ ਤੁਸੀਂ, ਆ ਇਹਨੂੰ ਮਾੜਾ ਸਿੱਧਾ ਕਰਕੇ ਦਿਖਾ ਭਾਈ ਬਣ ਕੇ।
ਲੋ ਬਾਈ ਜੀ, ਬਾਹਾਂ ਤੇ ਕਢਾਈ, ਸਲਵਾਰ ਤੇ ਕਢਾਈ, ਨਾਲ ਆਊਗੀ ਕਮੀਜ਼ ਤੇ ਕਢਾਈ। ਦੇਖੋ ਚੁੰਨੀ ਵੀ ਭਾਰੀ ਕੱਢੀ ਹੋਏਗੀ।
ਅੱਛਾ, ਇਹ ਐਵੇਂ ਆ,
ਇਹ ਵੀ ਸਭ ਸਿੰਮੀ ਟੈਕਸਟਾਈਲ ਤੇ ਤੁਹਾਨੂੰ ਮਿਲਨੇ ਵਾਜਿਬ ਰੇਟਾਂ ਦੇ ਬਾਈ ਜੀ, ਬਿਲਕੁਲ ਵਾਜਿਬ ਰੇਟਾਂ ਦੇ। ਇਹ ਲੋ,
ਇਹ ਉਹ ਕੰਮ ਆ ਸੂਟਾਂ ਦੇ ਵਿੱਚ, ਕਿਵੇਂ ਕਰਨ ਔਜਲਾ ਗੀਤਾਂ ਦੀ ਮਸ਼ੀਨ ਆ, ਇਹ ਬਾਈ ਸੂਟਾਂ ਦੀ ਮਸ਼ੀਨ ਆ। ਆਹ ਦੇਖੋ ਵੀ।
ਬਿਲਕੁਲ ਬਿਲਕੁਲ ਬਿਲਕੁਲ, ਮੇਰੇ ਗਰੰਟੀ ਹੈ ਵੀਰ ਜੀ, ਜਿਹੜਾ ਬੰਦਾ ਇੱਥੇ ਆਪ ਕੱਪੜਾ ਲੈਣ ਆਊਗਾ, ਤੁਸੀਂ ਵਰੀ ਬਣਾਣੀ ਲੱਖ ਰੁਪਏ ਦੀ, ਤੁਸੀਂ ਲੱਖ ਰੁਪਇਆ ਲੈ ਕੇ ਜ਼ਰੂਰ ਆਓਗੇ, ਆਪਾਂ 30 ਤੋਂ 40 ਹਜ਼ਾਰ ਵਿੱਚ ਤੁਹਾਡੀ ਵਰੀ ਬਣਾ ਦੇਣੀ ਹੈ ਔਰ 60,000 ਰੁਪਇਆ ਤੁਹਾਨੂੰ ਵਾਪਸ ਫੜਾ ਦੇਣਾ ਪਈ ਹੈ, ਤੁਹਾਡਾ ਬਚਦਾ ਆਪਣਾ ਵਾਪਸ ਲੈ ਜਾਓ।
ਹਾਂ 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 ਹਾਂ,
ਇੰਨਾ ਫਰਕ ਆ ਰੇਟਾਂ ਦਾ।
ਕਿਆ ਬਾਤ ਹੈ।
ਦੇਖੋ ਜੀ, ਆਹ ਦੇਖੋ, ਹੁਣ ਹੋਰ ਦੇਖੋ ਪਿਓਰ ਦੇ suit.
ਹਾਂ ਹਾਂ,
ਦੇਖੋ, ਮਾਲਕ ਦੀ ਕਿਰਪਾ ਨਾਲ ਰਸ਼ ਤਾਂ ਹੀ ਪੈਂਦਾ ਵਾ ਜੇ ਰੇਟ ਹੁੰਦੇ।
ਡੱਕੀ ਪਈ ਆ, ਮਾੜਾ ਦਿਖਾ ਦੇ ਕੈਮਰਾ ਹੁਣ ਇੱਧਰ ਵੀ ਸੱਜੇ ਖੱਬੇ ਕਰਦੇ ਕੈਮਰਾ। ਆਹ ਦੇਖੋ ਦੁਕਾਨ ਬਾਈ ਦੀ ਕਿਵੇਂ ਗਾਹਕਾਂ ਡੱਕੀ ਪਈ ਆ।
ਆਹ ਦੇਖੋ, ਪਹਿਲਾਂ ਬੰਦੀ ਮੋਰਨੀ, ਬਾਹਾਂ ਤੇ ਕਢਾਈ, ਸਲਵਾਰ ਤੇ ਕਢਾਈ, 850 ਦਾ suit ਹੈ ਜੀ।
ਆਹ ਦੇਖੋ, ਪਹਿਲਾਂ ਪਾਉਂਦੀ ਮੋਰਨੀ। ਹਾਂ, ਇਹਦਾ ਮੁੰਡਿਆਂ ਨੇ ਨਾਂ ਰੱਖਿਆ ਮੋਰਨੀ, ਉਹੀ suit ਆ ਇਹ।
ਪਹਿਲਾਂ ਬੰਦੀ ਮੋਰਨੀ, ਕੁਛ ਕੁਛ ਕਹਿੰਦੀ ਮੋਰਨੀ। ਹਲੋ ਜੀ, ਦੇਖੋ ਬਾਈ ਜੀ suit ਦੇਖੋ, ਕਿਆ ਪਿਆਰੇ ਪਿਆਰੇ suit ਹੈ।
ਹਾਂ, ਆਏ ਸਿਰਾ ਬਾਈ ਸਿਰਾ।
ਕੋਈ 500 ਦਾ, ਕੋਈ 600 ਦਾ, ਕੋਈ 700 ਦਾ, ਕੋਈ 800, ਬਸ ਇਹੀ ਭਾਵਾਂ ਦੇ ਵਿੱਚ ਹੈ ਜੀ। ਆਹ ਲੋ ਫਰਕਾਬਾਦੀ suit, ਦੁਪੱਟੇ ਜਾਲ ਕੱਢੇ ਹੋਏ ਆ। ਇਹ ਵੀ ਤੁਹਾਨੂੰ ਬਿਲਕੁਲ ਵਾਜਿਬ ਰੇਟਾਂ ਤੇ ਮਿਲਨੇ ਆ ਸਿਮੀ ਟੈਕਸਟਾਈਲ ਦੇ 12-1200 suit, ਅੱਧੇ ਤੋਂ ਵੀ ਘੱਟ ਰੇਟਾਂ ਵਿੱਚ।
ਹਾਂ ਬਾਈ, ਇੰਨੇ ਸਸਤੇ ਕਿਵੇਂ ਦਈਏ ਨਾ ਯਾਰ ਤੂੰ?
ਬਾਈ ਆਪਾਂ ਇਕੱਠਾ ਕੱਪੜਾ ਚੱਕੀ ਦਾ ਬਲਕ ਵਿੱਚ ਸਸਤਾ। ਲੋ ਵੈਲਵਟ ਦੇ suit, ਸ਼ਾਲਾਂ ਨਾਲ ਆਣਗੀਆਂ, 650 ਵਿਕਣ ਵਾਲਾ suit 250-250 ਦਾ ਜੀ।
ਹਾਂ, ਆ ਲੈਟ ਨਾ ਹਲਾਓ ਭਾਈ, ਕੌਣ ਲੈਣਾ? ਹਾਂ,
250-250 ਦਾ suit ਮਿਲੇਗਾ, 250-250 ਦਾ।
ਅੱਛਾ, ਇਹ ਸਿਰਫ 250 ਦਾ।
ਬਿਲਕੁਲ ਬਿਲਕੁਲ ਵੀਰ ਜੀ। ਆ ਲੋ ਪਿਓਰ ਔਰਗੈਂਜ਼ਾ ਦੇ ਆਏ ਸਰਦੀ ਵਾਲੇ ਬਾਈ ਜੀ।
ਸਰਦੀਆਂ ਦੇ suit ਲੱਗਦੇ ਨੇ ਮੈਨੂੰ ਇਹ।
ਆ ਲੋ ਪਿਓਰ ਔਰਗੈਂਜ਼ਾ ਦਾ suit, ਇਨਰ ਦਾ ਕੱਪੜਾ ਨਾਲ ਆਂਦਾ ਹੈ।
ਹਾਂ ਹਾਂ ਹਾਂ
ਇਹ ਸਟੈਚੂ ਦੇ ਟਾਂਗੇ 25-2500 ਦਾ ਵੇਚਦੇ ਆ, ਪਰ ਸਿਮੀ ਟੈਕਸਟਾਈਲ ਤੇ ਮਿਲਣਾ 1250 ਰੁਪਏ ਦਾ ਜੀ।
ਹਾਂ, ਇਹ ਬਾਈ ਝੋਟਾ ਹੈ ਯਾਰ ਲੁਧਿਆਣਾ ਦੇ ਵਿੱਚ, ਇਹ ਕਹਿੰਦਾ ਸਸਤਾ ਕੱਪੜਾ ਦੇ ਦੂ, ਕੋਈ ਨਹੀਂ ਦੇ ਸਕਦਾ। ਝੋਟਾ, ਇਹ ਝੋਟਾ ਨਾਟ ਗਿਆ, ਇਹ ਵੀ ਦੂਜਾ।
ਬਿਲਕੁਲ ਆਪਾਂ ਕਰੀ ਦੀ ਸੇਲ ਨੂੰ ਸਲਾਮ। 10 ਰੁਪਏ suit ਵੀ ਕਮਾਣਾ, ਸ਼ਾਮ ਨੂੰ 2000 suit ਵੀ ਵੇਚਤਾ, 1000 suit ਵੇਚ ਕੇ ਜਾਣਾ, ਆਪਾਂ ਦਿਹਾੜੀ ਪੈ ਜਾਂਦੀ ਯਾਰ।
ਹਾਂ ਬਾਈ ਡੈਡੀ, ਇਹ ਬੰਦਾ ਬਾਈ ਸਿਰੇ ਦਾ ਬੰਦਾ, ਇਹਦੇ ਕੋਲੇ ਆਉਂਗੇ ਤਾਂ ਕੋਈ ਠੱਗੀ ਵਾਲਾ ਕੰਮ ਕੋਈ ਨਹੀਂ।
ਗਾਹਕ ਦਾ ਵੀ ਫਾਇਦਾ, ਆਪਣਾ ਵੀ ਫਾਇਦਾ,
ਖਰਾ ਬੰਦਾ ਖਰਾ, ਪੁਰਾਣਾ ਮਿੱਤਰ ਆਪਣਾ ਇਹ।
ਬਿਲਕੁਲ ਇਮਾਨਦਾਰ। ਆ ਲੋ ਪਿਓਰ ਸ਼ਿਮਰ ਦੇ suit, 25-2500 ਦੇ suit 1000 1100 ਦੀ ਰੇਂਜਾਂ ਦੇ ਦੇਣੇ ਤੁਹਾਨੂੰ ਪਿਓਰ ਸ਼ਿਮਰ ਦੇ suit.
ਬਾਈ ਇਹਨਾਂ ਖਲਾਰਾ ਕਿਵੇਂ ਪਿਆ, ਗਾਹਕ ਬੜੇ ਆਉਂਦੇ ਹੋਣਗੇ।
ਗਾਹਕ ਵਾਲਾ, ਗਾਹਕ ਵਾਲਾ, ਬਸ ਗਾਹਕ ਕਰਕੇ ਹੀ ਖਲਾਰਾ ਬੰਦਾ ਜੀ। ਆ ਲੋ ਪਿਓਰ ਦੇ, ਆਹ ਦੇਖੋ ਜੀ ਪਿਓਰ ਦਾ suit ਹੈ ਜੀ।
ਬਾਈ ਬਣ ਕੇ ਕਾਲਾ ਜਿਹਾ suit ਦਿਖਾ ਕੱਢ ਕੇ, ਘੈਂਟ ਲੱਗਦੇ ਮੈਨੂੰ। ਹੈਂ,
ਗਲੇ ਤੇ ਘੇਰੇ ਤੇ ਮੋਰਨੀ ਮਿਲਿਆ, ਦੇਖੋ ਕਿੱਦਾਂ ਪਹਿਲਾਂ ਪਾਉਂਦੇ ਸੀ ਮੋਰਨੀ, ਹੱਥ ਦਾ ਕੰਮ ਕੀਤਾ ਹੋਇਆ, ਦੁਪੱਟਾ ਨਾਲ ਕੱਢਿਆ ਹੋਇਆ।
ਆ ਹੈ, ਅੱਛਾ, ਹਾਂ,
ਦੇਖੋ ਜੀ
ਕੱਪੜੇ ਹੀ ਬੈਰੀਆ ਤਾਂ ਟਰੱਕ ਆਉਂਦੇ, ਟਰੱਕ ਅੰਦਰ ਸੁੰਦਰ ਰੱਖੇ ਨੇ।
ਇਹ 25-2500 ਦਾ suit ਹੈ, ਤੁਹਾਨੂੰ ਅੱਧੇ ਤੋਂ ਵੀ ਘੱਟ ਰੇਟਾਂ 'ਚ ਮਿਲਣਾ, ਅੱਧੇ ਤੋਂ ਵੀ ਘੱਟ ਰੇਟਾਂ 'ਚ।
ਆਹ ਦੇਖੋ ਲਾ, ਆਹ ਦੇਖੋ, ਆਹ ਕੱਢ ਕੇ ਦਿਖਾ ਦੇ।
ਆਹ ਦੇਖੋ ਜੀ ਇਹ ਵੀ ਪਿਓਰ ਦਾ suit ਹੈ ਜੀ, ਦੇਖੋ ਸਾਰਾ ਜਾਲ ਕੱਢਿਆ ਹੋਇਆ ਬਾਈ ਜੀ, ਦੁਪੱਟਾ ਨਾਲ ਫੋਰ ਸਾਈਡ ਕੱਢਿਆ ਹੋਇਆ।
ਹਾਂ ਹਾਂ, ਕਿਉਂ ਕੈਮਰਾਮੈਨ ਟਿਕਾ ਕੇ ਦਿਖਾ ਦੇ ਜਮਾ ਸਿਰੇ ਦਾ।
2500 ਦਾ suit ਹੈ ਜੀ, ਜਿਹੜਾ ਤੁਹਾਨੂੰ 1000 1200 1300 ਰੇਂਜ 'ਚ ਸਿਮੀ ਟੈਕਸਟਾਈਲ ਨੇ ਦੇ ਦੇਣਾ, ਬਸ ਕੋਈ ਨਹੀਂ ਦੇਗਾ ਜੀ।
ਲੈ ਚੱਕੋ, ਐਦੋਂ ਸਸਤਾ ਕੋਈ ਨਹੀਂ ਦੇ ਸਕਦਾ ਬਾਈ।
ਹਲੋ ਪਿਓਰ ਜਿੰਮੀ ਚੂ ਦੇ suit, 25-2500 ਦੇ suit ਅੱਧੇ ਰੇਟਾਂ 'ਚ, ਅੱਧੇ ਰੇਟਾਂ 'ਚ ਲਿਖ ਕੇ ਲੈ, ਫੋਟੋਆਂ ਖਿੱਚ ਕੇ ਲੈ ਆਇਓ ਬਾਈ ਜੀ, ਅੱਧੇ ਰੇਟਾਂ 'ਚ ਮਿਲੂਗਾ।
ਹਾਂ, ਇਹਨੂੰ ਕਹਿੰਦੇ ਜਿੰਮੀ ਚੂ। ਹਾਂ
ਆਹ ਦੇਖੋ ਜੀ ਕਿੰਨੀ ਡਿਜ਼ਾਈਨਿੰਗ ਹੈ, ਕਿੰਨੀ ਵੈਰਾਈਟੀ ਹੈ, ਸਭ ਤੁਹਾਨੂੰ ਮਿਲਣੀ ਸਿਮੀ ਟੈਕਸਟਾਈਲ ਦੇ।
ਹਾਂ, ਦਿਖਾਈ ਚੱਲ, ਥੱਕਦੇ ਨਹੀਂ ਆਪਾਂ ਦੇਖਦੇ ਦੇਖਦੇ, ਸਿਰਾ ਲਾ ਦਿਆ ਅੱਜ।
ਆਹ ਦੇਖੋ ਬਾਈ ਜੀ ਕਿੱਡੇ ਪਿਆਰੇ ਪਿਆਰੇ suit ਹੈ, ਦੁਪੱਟੇ ਦੇਖੋ ਪਿਓਰ ਜਿੰਮੀ ਚੂ ਦੇ, ਕਿਆ ਪਿਆਰੇ suit ਹੈ।
ਹਾਂ, ਅੱਛਾ,
1200 1300 ਰੇਂਜਾਂ ਵਿੱਚ ਦੇ ਦੇਣੇ ਬਾਈ ਜੀ ਆਪਾਂ ਘੱਟ ਤੋਂ ਘੱਟ ਰੇਟਾਂ।
ਹਾਂ, ਅੱਛਾ, ਜੇ ਕੋਈ ਦੁਕਾਨਦਾਰੀ ਵਾਸਤੇ ਲੈ ਕੇ ਜਾਣਾ ਹੋਵੇ, ਹੋਰ ਕਰੋਗੇ ਮਾੜੀ ਮੋਟੀ ਮਤਲਬ ਛੂਟ ਕੋਈ?
ਚੱਲੋ ਉਹ ਜਿੰਨੇ ਵੇਚਣ ਵਾਸਤੇ ਕੱਪੜਾ ਲੈਣਾ ਵਾ, ਬੰਡਲ ਲਊਗਾ, ਉਹਨੂੰ ਰੇਟਾਂ ਦਾ ਫਰਕ ਆਊਗਾ ਜੀ, ਉਹਨੂੰ ਫਰਕ ਆਊਗਾ, ਉਹ ਜਿਹਨੇ ਵੇਚਣ ਵਾਸਤੇ ਲੈਣਾ।
ਉਹਨੂੰ ਆਊਗਾ ਫਰਕ।
ਆਹ ਦੇਖੋ ਜੀ ਪਿਓਰ ਜਿੰਮੀ ਚੂ ਦਾ suit, ਗਲਾ ਘੇਰਾ ਕੱਢਿਆ।
ਹਾਂ ਬਾਈ, ਬਾਹਰਲੇ ਦੇਸ਼ਾਂ 'ਚ ਭੇਜ ਦਿੰਦੇ ਹੋ ਕਿ ਉਧਰ ਬੰਦੇ?
ਹਾਂ ਸਭ ਜਗ੍ਹਾ ਜੀ, ਸਭ ਜਗ੍ਹਾ ਵੀਡੀਓ ਕਾਲ ਤੇ ਕਰਾਓ, ਜਿੱਥੇ ਮਰਜ਼ੀ suit ਮੰਗਾਓ।
ਅੱਛਾ, ਹਾਂ
ਆਹ ਦੇਖੋ ਦੁਪੱਟੇ ਚੈੱਕ ਕਰੋ ਬਾਈ ਜੀ, ਕਿਆ ਸੋਹਣੇ ਸੋਹਣੇ suit ਹੈ।
ਹਾਂ,
ਆਹ ਦੇਖੋ ਜੀ ਇਨਰ ਦਾ ਕੱਪੜਾ ਨਾਲ ਹੁੰਦਾ, ਜਿੰਮੀ ਚੂ ਦਾ suit ਭਾਰੀ ਭਾਰੀ ਚੁੰਨੀਆਂ ਨਾਲ। ਦੇਖੋ ਜੀ ਬਿਲਕੁਲ ਵਾਜਿਬ ਰੇਟਾਂ ਦੇ, ਬਿਲਕੁਲ ਵਾਜਿਬ ਰੇਟਾਂ ਦੇ। ਆ ਦੇਖੋ ਜੀ ਸਾਰੀ ਨਵੀਂ ਵੈਰਾਈਟੀ ਆਈ ਬਾਈ ਜੀ, ਸਾਰੀ ਨਵੀਂ ਵੈਰਾਈਟੀ ਹੈ।
ਇਹ ਤਾਂ ਨਵੇਂ ਆਏ ਲੱਗਦੇ ਨੇ suit ਮੈਨੂੰ ਲੱਗਦਾ ਬਾਈ।
ਡਿਜ਼ਾਈਨਿੰਗ ਚੈੱਕ ਕਰੋ ਕਿੱਡੇ ਸੋਹਣੇ ਸੋਹਣੇ suit ਹੈ।
ਹਾਂ,
ਵੈਰਾਈਟੀ ਹੋਰ ਵੀ ਬਹੁਤ ਹੈ, ਭਾਵੇਂ ਸ਼ਾਮ ਪੈ ਜੇ suit ਵੀਰ ਜੀ ਖਤਮ ਨਹੀਂ ਹੋਣੇ, ਐਡੀ ਵੈਰਾਈਟੀ ਹੈ।
ਨਾ ਸ਼ਾਮ ਨਾ ਪਾਈ, ਧੁੰਦ ਪੈ ਰਹੀ ਆ
ਠੀਕ ਹੈ ਬਾਈ ਜੀ, ਠੀਕ ਹੈ।
ਤੇ ਚਲੋ।
ਬਾਕੀ ਤੁਸੀਂ ਜੇ ਸਾਡੀ ਸ਼ਾਪ ਤੇ ਵਿਜ਼ਿਟ ਕਰਨਾ ਮੈਂ ਲੁਧਿਆਣੇ ਵਿੱਚ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਵਿੱਚ 2 ਨੰਬਰ ਕੂਚੇ 'ਚ ਸ਼ਾਪ ਆ ਸਾਡੀ ਸਿਮੀ ਟੈਕਸਟਾਈਲ ਦੇ ਨਾਮ ਤੇ।
ਹਾਂ ਹਾਂ ਹਾਂ, ਇਹ ਮੈਨੂੰ ਫੜਾ ਯਾਰ।
ਹੁਣ ਆਹ ਦੇਖੋ ਬਾਈ ਜੀ, ਪੈਂਟਾਂ ਸ਼ਰਟਾਂ ਵੀ ਮਿਲਣਗੀਆਂ ਤੁਹਾਨੂੰ।
ਅੱਛਾ, ਪੈਂਟਾਂ ਸ਼ਰਟਾਂ ਵੀ ਆ ਗਿਆ ਉਹਦੇ ਬਾਈ ਕੋਲੇ।
80 ਰੁਪਏ ਦੀ ਪੈਂਟ ਸ਼ਰਟ ਮਿਲੇਗੀ, 80 ਰੁਪਏ ਦੀ ਪੈਂਟ ਸ਼ਰਟ, 80 ਰੁਪਏ ਦੀ ਪੈਂਟ ਸ਼ਰਟ,
ਸਹੀ ਗੱਲ ਕਹਿੰਦਾ, 80 ਰੁਪਏ ਦੀ। ਕੈਮਰਾ ਵਾਲੇ ਕਰੀਏ 80 ਰੁਪਏ ਦੀ ਪੈਂਟ ਸ਼ਰਟ, ਕਹਿੰਦਾ ਮਜ਼ਾਕ ਕਰਦਾ ਯਾਰ, ਹੋਣੀ ਨਹੀਂ ਪੈਂਟ ਸ਼ਰਟ ਕੌਣ ਦੇ 80 ਰੁਪਏ ਦੀ ਯਾਰ?
80 ਰੁਪਏ ਦੀ ਪੈਂਟ ਸ਼ਰਟ ਹੈ ਜੀ। 80 ਦਿਖਾ ਦਿਓ, ਦਿਖਾ ਦਿਓ ਜੀ, ਫੋਟੋਆਂ ਖਿੱਚ ਕੇ ਲੈ ਕੇ ਉਹ 80 ਰੁਪਏ ਦੀ ਪੈਂਟ ਸ਼ਰਟ, ਪੈਂਟ ਦੇ ਨਾਲ ਸ਼ਰਟ, ਡੱਬਾ ਖਾਲੀ ਨਹੀਂ ਆ ਬਾਈ ਜੀ।
ਨਹੀਂ ਨਹੀਂ ਹੋਣੀ। ਮੈਨੂੰ ਤਾਂ ਸੱਚੀ ਉਹ ਪੈਂਟ ਨਿਕਲੀ ਯਾਰ ਵਿੱਚੋਂ।
80 ਰੁਪਏ ਦੀ ਪੈਂਟ ਸ਼ਰਟ ਦਾ
ਇਹਦਾ ਮੇਰੀ ਗੱਲ ਸੁਣੋ, ਹੈਗੀ ਪੂਰਾ ਕੱਪੜਾ ਇਹ।
ਪੂਰਾ ਕਪੜਾ ਹੁੰਦਾ ਜੀ। 1.30 ਦੀ ਸ਼ਰਟ, 1.20 ਦੀ ਆਪਣਾ 1.30 ਦੀ ਪੈਂਟ ਹੁੰਦੀ ਹੈ, 1.20 ਦੀ ਸ਼ਰਟ ਹੁੰਦੀ ਹੈ। 80 ਰੁਪਏ ਤੋਂ ਸਾਡੇ ਕੋਲ ਸ਼ੁਰੂ ਹੋ ਜਾਂਦੀ ਹੈ, ਫਿਰ ਜਿੰਨੇ ਵਾਲੇ ਮਰਜ਼ੀ ਲਓ।
ਇਹ ਤੋੜੂ ਬਾਈ ਦਾ ਸਾਡਾ ਰਿਕਾਰਡ ਆ।
ਆ ਦੇਖੋ ਜੀ, ਕਿਆ ਡਿਜ਼ਾਈਨਿੰਗ ਆ, ਕਿਆ ਕੱਪੜੇ ਆ। 80 ਰੁਪਏ ਤੋਂ ਸਟਾਰਟਿੰਗ ਹੋ ਕੇ ਜਿੰਨੇ ਵਾਲਾ ਮਰਜ਼ੀ ਵਾਲਾ suit ਲਓ। ਪੈਕ ਕਰਦੇ ਕੁੜੀਏ। ਆ ਇਹਦੇ ਕਲਰ ਆਣਗੇ।
ਇਹਦਾ ਬਾਈ ਦਾ ਚੱਕਰ ਗਿਆ, ਦੇਖ ਲਓ suit ਕਿੰਨੇ suit ਨੇ ਉਰੇ ਕੱਢਦੇ ਕੱਢਦੇ ਔਖੇ ਹੋ ਜਾ।
ਆ ਦੇਖੋ ਜੀ, ਖਲੇਰਾ ਹੀ ਬਹੁਤ ਬੇ, ਰਸ਼ ਬਹੁਤ ਹੈਗਾ, ਵਿਆਹ ਸ਼ਾਦੀਆਂ ਦੇ ਸੀਜ਼ਨ ਚੱਲਦੇ ਆ।
ਆ ਦੇਖੋ।
ਤੁਸੀਂ ਵੀ ਇੱਥੇ ਆਓ, ਵਿਆਹ ਸ਼ਾਦੀਆਂ ਦਾ ਕੱਪੜਾ ਲੈਣਾ, ਵਿਆਹ ਸ਼ਾਦੀਆਂ ਦਾ ਕੱਪੜਾ ਲਓ।
ਹਾਂ, ਮੈਂ ਗੱਲ ਹੁਣ ਜਾਂਦੇ ਜਾਂਦੇ ਇੱਕ ਦੋ ਮੈਨੂੰ ਇਹੋ ਜਿਹਾ suit ਦਿਖਾ ਦੇ।
ਕਿਹੜਾ ਬਾਈ ਜੀ?
ਕਈ ਵਾਰੀ ਅਗਲਾ ਕਹਿੰਦਾ ਵੀ ਭਾਈ ਅਸੀਂ ਨੇ ਸਸਤਾ ਨਹੀਂ, ਅਸੀਂ ਨੇ ਮਹਿੰਗਾ ਜਿਹਾ suit ਲੈਣਾ ਘੈਂਟ ਜਾ।
ਹੁਣ ਆਹ ਦੇਖੋ ਬਾਈ ਜੀ, ਹੋਰ ਇੱਕ ਗੱਲ ਦੱਸਦਾ, ਇਹ 5 ਮੀਟਰ ਦਾ suit ਆ, ਇਹਦੀ ਬਾਹਾਂ ਤੇ ਕਢਾਈ ਹੈ, ਚੁੰਨੀ ਤੇ ਕਢਾਈ ਹੈ, ਗਲੇ ਤੇ ਕਢਾਈ ਹੈ, ਚੁੰਨੀ ਨਾਲ ਕਿਤੇ।
ਹਾਂ ਹਾਂ ਹਾਂ, ਅੱਛਾ, ਮਾਰਕੀਟ ਦਾ ਰੇਟ ਦੱਸ ਦੇ ਪਹਿਲਾਂ ਕੀ ਆ।
ਇਹ ਬਾਜ਼ਾਰ ਦਾ ਰੇਟ ਹੈ 1500 ਰੁਪਏ, ਮਗਰ ਅਸੀਂ ਜਿਹੜਾ ਮੇਰਾ ਭਾਈਪਨ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇਗਾ, ਲਾਈਕ ਕਰੇਗਾ, ਕਮੈਂਟ ਅੱਛੇ ਅੱਛੇ ਕਰੇਗਾ, ਉਹ ਭੈਣਾਂ ਭਰਾਵਾਂ ਨੂੰ ਇਹਦੇ ਨਾਲ ਦੇ 4 suit ਫ੍ਰੀ ਆਫ ਕਾਸਟ ਉਹਨਾਂ ਦੇ ਘਰ ਪਹੁੰਚਣਗੇ, ਤੁਹਾਨੂੰ 1 ਰੁਪਿਆ ਨਹੀਂ ਦੇਣੇ।
ਹਾਂ,
ਹੁਣ ਜਿਵੇਂ ਵੀਡੀਓ ਚੱਲਦੀ ਪਈ ਹੈ, ਚਲਦੀ ਚਲਦੀ ਨੂੰ ਤੁਸੀਂ ਸ਼ੇਅਰ ਦਾ ਬਟਨ ਨੱਪ ਦਿਓ ਤੇ ਆਪਣਾ ਗਿਫਟ ਆਪਣੇ ਘਰ ਪਹੁੰਚਾਓ। ਔਰ ਸਾਡੀ ਦੁਕਾਨ ਦਾ ਐਡਰੈਸ ਹੈ ludhiana ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਕੋਲੇ 2 ਨੰਬਰ ਕੂਚੇ, ਸਿੰਮੀ ਟੈਕਸਟਾਈਲ ਦੇ ਨਾਂ ਤੇ ਸਾਡੀ ਸ਼ਾਪ ਹੈ।
ਲੈ ਜਾਓ।
ਨਹੀਂ ਪਤਾ ਚੱਲਦਾ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਆ ਕੇ ਸਾਨੂੰ ਕਾਲ ਕਰੋ, ਸਾਡਾ ਮੁੰਡਾ ਆ ਕੇ ਲੈ ਜਾਊਗਾ।
ਲੋ ਵੀ ਮਿੱਤਰੋ, ਹੁਣ ਬਾਈ ਹੋਰਾਂ ਲਵੇ ਗਾਹਕ ਜਿਹੜੇ ਆਏ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ, ਪੁੱਛ ਲੈਂਦੇ ਆ ਕਿ ਆਖਰ ਜਿਹੜੇ ਬਾਈ ਹੋਰਾਂ ਦੇ ਰੇਟ ਨੇ ਕਿਵੇਂ ਨੇ। ਬਾਈ ਸਾਰਾ ਦਿਨ ਇਹੀ ਮੇਲਾ ਲੱਗਿਆ ਰਹਿੰਦਾ ਉਰੇ?
ਮਾਲਕ ਦੀ ਕਿਰਪਾ ਹੈ ਜੀ। ਦੇਖੋ ਪਤਾ ਕੀ ਗੱਲ ਹੈ, ਰੇਟ ਸਸਤਾ ਔਰ ਕੁਆਲਿਟੀ ਚੰਗੀ ਵੇਚੀ ਦੀ, ਤਾਂ ਹੀ ਮਾਲਕ ਦੀ ਕਿਰਪਾ ਨਾਲ ਗਾਹਕ ਆਂਦਾ ਹੈ ਜੀ।
ਹਾਂ, ਮੈਂ ਗੱਲ ਕਰਨਾ ਭੈਣੇ, ਤੁਸੀਂ ਮਾੜਾ ਦੱਸੋਗੇ ਕਿਵੇਂ ਨੇ ਰੇਟ ਇਹਨਾਂ ਦੇ? ਮੂੰਹ ਨਾ ਦਿਖਾਓ ਜੇ ਨਹੀਂ ਦਿਖਾਉਣਾ ਕੋਈ ਨਹੀਂ, ਉਹ ਦੱਸ ਦਿਓ ਕਿਵੇਂ ਨੇ ਰੇਟ।
ਵਧੀਆ ਵਧੀਆ ਵੀਰੇ, ਸਾਰਿਆਂ ਤੋਂ ਸਸਤੇ ਔਰ ਸਾਰਿਆਂ ਤੋਂ ਵਧੀਆ suit ਮਿਲਦੇ ਆ ਜੀ।
ਕਿੱਥੋਂ ਆਏ ਹੋ ਤੁਸੀਂ ਬਾਈ?
ਅਸੀਂ ਲੁਧਿਆਣੇ ਗਿਆਸਪੁਰੇ ਤੋਂ ਤੇ ਮੰਡੀ ਅਹਿਮਦਗੜ੍ਹ ਤੋਂ ਆਏ ਹਾਂ।
ਅੱਛਾ, ਪਹਿਲਾਂ ਵੀ ਉਰੇ ਆਉਂਦੇ ਹੋ?
ਹਾਂਜੀ।
ਜਿਵੇਂ ਉਰੇ ਮਾਰਕੀਟ ਬਹੁਤ ਵੱਡੀ ਹੈ ਕੱਪੜਿਆਂ ਦੀ, ਹੈ ਨਾ, ਖਾਸ ਇਸ ਦੁਕਾਨ ਨੂੰ ਤਾਂ ਹੀ ਚੁਣਦੇ ਹੋ ਕਿ ਜਿਹੜਾ ਕੁਆਲਿਟੀ ਹੈ ਇੱਕ ਤਾਂ ਵਧੀਆ ਤੇ ਦੂਜੇ ਰੇਟ ਵਧੀਆ ਨੇ, ਹੈ ਨਾ ਜੀ?
ਹਾਂਜੀ ਹਾਂਜੀ, ਦੋਨੋਂ ਚੀਜ਼ ਵਧੀਆ ਨੇ।
ਠੀਕ ਹੈ ਜੀ, ਦੋਨੋਂ ਚੀਜ਼ ਵਧੀਆ। ਤੁਸੀਂ ਕਿੱਥੋਂ ਆਏ ਜੀ?
ਇੱਥੋਂ ਹੀ ਹੈ ਜੀ, ਅਸੀਂ ਇਕੱਠੇ ਹੀ ਹਾਂ ਜੀ।
ਅੱਛਾ, ਤੁਸੀਂ ਇਕੱਠੇ ਆਏ ਹੋ।
ਹਾਂਜੀ।
ਕਿਵੇਂ ਵਿਆਹ ਵਾਸਤੇ ਲੈਣ ਆਏ ਹੋ ਕੱਪੜਾ ਜਾਂ ਕਿਵੇਂ?
ਵੇਚਣ ਵਾਸਤੇ ਵੀ ਲਿਜਾਂਦੇ ਹੁੰਦੇ ਹਾਂ ਅਸੀਂ ਇੱਥੋਂ ਦੁਕਾਨ।
ਹਾਂ, ਅੱਛਾ, ਤੁਸੀਂ ਅੱਗੇ ਕੰਮ ਵੀ ਕਰਦੇ ਹੋ।
ਹਾਂਜੀ, ਕੱਪੜੇ ਵੀ ਵੇਚਦੇ ਹਾਂ ਤੇ ਹੁਣ ਅਸੀਂ ਵਿਆਹ ਵਾਸਤੇ ਲੈਣ ਆਏ ਹਾਂ ਜੀ।
ਇੱਕ ਚੀਜ਼ ਹੋਰ ਦੱਸੋ ਜੀ, ਕਿਵੇਂ ਪਿੰਡਾਂ 'ਚ ਨਾ ਸਾਡੀ ਵੀਡੀਓ ਦੂਰ ਤੱਕ ਵਗ ਜਾਂਦੀ ਆ, ਕਈ ਭੈਣਾਂ ਨੇ ਕੰਮ ਕਰਨਾ ਚਾਹੁੰਦੀਆਂ ਨੇ ਕੱਪੜੇ ਦਾ ਪਿੰਡਾਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਵੀ ਕਿਵੇਂ ਦਿਹਾੜੀ ਪੈ ਜਾਂਦੀ ਆ ਵੀ 1000 1500 ਡੇਲੀ ਦਾ ਬਣ ਜਾਂਦਾ ਜੇ ਇੱਥੋਂ ਲਿਜਾ ਕੇ ਉਹ ਵੇਚਣ ਕੰਮ ਸ਼ੁਰੂ ਕਰਨ?
ਹਾਂਜੀ। ਬਣ ਹੀ ਜਾਂਦਾ ਜੀ, ਵਿਕਦੇ।
ਬਣੀ ਜਾਂਦਾ ਜੇ ਬੰਦਾ ਗਾਹਕ ਲੱਗੇ ਦੀ ਗੱਲ ਹੈ ਨਾ, ਜਿਵੇਂ ਕਿੱਡਾ ਕੁ ਪਿੰਡ ਆ ਉਸ ਦੇ ਹਿਸਾਬ ਨਾਲ ਜਾਂ ਕਿੰਨੇ ਕੁ ਗਾਹਕ ਆਉਂਦੇ ਨੇ ਅਗਲੇ, ਹੈ ਨਾ, ਪਰ ਠਿਕਾਣਾ ਵਧੀਆ ਹੈ ਨਾ, ਇੱਥੋਂ ਲੈ ਕੇ ਜਾਣਾ।
ਹਾਂਜੀ, ਗਾਹਕ ਲੱਗੇ ਦੀ ਗੱਲ ਹੈ ਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਅੱਛਾ, ਇੱਕ ਚੀਜ਼ ਹੋਰ ਦੱਸੋ ਜੀ ਥੋੜੀ ਜਿਹੀ, ਤੁਸੀਂ ਜ਼ਿਆਦਾ ਕਿੰਨੀ ਕੁ ਰੇਂਜ ਵਾਲੇ suit ਲੈ ਕੇ ਜਾਂਦੇ ਹੋ?
ਅਸੀਂ ਲਿਜਾਂਦੇ ਹਾਂ 600 ਤਿੱਕਰ, 700 ਤਿੱਕਰ, ਜਿਵੇਂ ਜਿਵੇਂ ਮਤਲਬ ਮਿਲਦੀ।
ਅੱਛਾ, ਜੇ ਉਰੋਂ 600 ਦਾ suit ਲੈ ਲਿਆ ਬਾਈ ਤੋਂ ਆਪਾਂ ਨੇ, ਹਨਾ, ਤੇ ਅੱਗੇ ਜਾ ਕੇ ਕਿੰਨੇ ਦਾ ਵੇਚ ਦਿੰਦੇ ਹੋ ਉਹ?
ਹਾਂਜੀ। ਅਸੀਂ ਵੇਚ ਦਿੰਦੇ ਹਾਂ 800-900 ਦਾ।
800-900 ਦਾ, 200, 250, 300 ਬਣ ਜਾਂਦਾ ਤੁਹਾਨੂੰ, ਹੈਨਾ?
ਹਾਂ, ਬਣ
ਠੀਕ ਆ ਜੀ, ਠੀਕ ਆ।
ਹੁਣ ਮੇਰੇ ਵੀਰ, ਇਹਨਾਂ ਨੇ ਕੱਪੜਾ, ਇਹ ਕਹਿੰਦੇ ਅਸੀਂ 50,000 ਤੋਂ ਕੰਮ ਸ਼ੁਰੂ ਕਰਨਾ ਵਾ। ਇਹ ਇਹਨਾਂ ਨੇ ਮੈਨੂੰ 50,000 ਫੜਾਤਾ, ਕਹਿੰਦੇ ਸਾਨੂੰ ਕੱਪੜਾ ਦੇ ਦਿਓ।
ਹਾਂ ਹਾਂ,
ਇਹਨਾਂ ਨੂੰ ਪੁੱਛ ਲਓ, 20,000 ਵਾਪਸ ਦਿੱਤਾ, ਕੱਪੜਾ 50,000 ਹੀ ਦਿੱਤਾ ਵਾ ਔਰ 20,000 ਵਾਪਸ ਦਿੱਤਾ 20,000 ਤੁਹਾਨੂੰ।
ਦਿੱਤਾ 20,000 ਦਿੱਤਾ ਵਾਪਸ।
ਹਾਂਜੀ ਹਾਂਜੀ।
ਅੱਛਾ, ਵੀ ਬਚਤ ਕਰਾ ਦਿੰਦੇ ਹੋ।
ਹਾਂ, ਬਚਤ ਕਰਾਈ ਦੀ ਆ। ਉਹੀ ਕੱਪੜਾ ਇਹਨਾਂ ਨੇ ਜਾ ਕੇ ਅੱਗੇ 50,000 ਦਾ ਵੇਚ ਜਾਣਾ ਵਾ, 20,000 ਦਾ ਪ੍ਰੋਫਿਟ ਹੋ ਗਿਆ ਇਹਨਾਂ ਨੂੰ।
ਅੱਛਾ ਬਾਈ ਯਾਰ, ਇੱਕ ਚੀਜ਼ ਹੋਰ ਦੱਸ ਮੈਨੂੰ ਨਾ, ਵਿੱਚੋਂ ਕਮੈਂਟਾਂ ਦੇ ਵਿੱਚੋਂ ਬਹੁਤ ਸਾਰੇ ਬੰਦੇ ਐਂ ਕਹਿੰਦੇ ਨੇ ਵੀ ਕਿਹੜੇ ਲੁਧਿਆਣੇ ਵਾਲੇ ਬੰਦੇ ਨੇ ਚੇਪੀ ਲਾ ਜਾਂਦੇ ਨੇ, ਕਹਿੰਦੇ ਕੋਈ ਗੁੱਸਾ ਨਾ ਕਰਿਓ, ਵੀਡੀਓ ਦੇਖ ਰਿਹਾ ਹੁੰਦਾ ਲੁਧਿਆਣੇ ਵਾਲਾ, ਉਹ ਕਈ ਬੰਦੇ ਪਤਾ ਨਹੀਂ ਗਲਤ ਫਹਿਮੀ ਆ ਭਾਈ ਦਿਮਾਗ 'ਚੋਂ, ਕੀ ਕਹਿੰਦੇ ਨੇ ਇਹਦਾ ਲੀਰਾਂ ਦੇ ਦਿੰਦੇ ਨੇ ਜੀ ਇਕੱਠੀਆਂ ਕਰਕੇ, ਕੋਈ ਹੈਗਾ ਇਹ ਜਿਹਾ ਕਹਿੰਦੇ suit ਨਹੀਂ ਹੁੰਦੇ।
ਦੇਖੋ ਭਾਜੀ, ਬਹੁਤ ਵੱਡਾ ludhiana ਸ਼ਹਿਰ ਹੈ ਔਰ ਪੰਜੋਂ ਉਂਗਲਾਂ ਇੱਕ ਬਰਾਬਰ ਨਹੀਂ ਹੈਗੀਆਂ।
ਹਾਂ ਹਾਂ
ਦੇਖੋ, ਵੱਡਾ ਸ਼ਹਿਰ ਹੈ, ਚੰਗੇ ਵੀ ਬੈਠੇ ਹੈ, ਗਲਤ ਵੀ ਬੈਠੇ ਹੈ।
ਹਾਂ।
ਇਹ ਤੁਸੀਂ ਵੀਡੀਓ ਦੇਖਣੀ ਹੈ, ਤੁਸੀਂ ਜੱਜ ਕਰਨਾ ਵਾ ਵੀ ਕਿਹੜਾ ਬੰਦਾ ਸਹੀ ਹੈ, ਕਿਹੜਾ ਬੰਦਾ ਗਲਤ।
ਅਸਲ 'ਚ ਇਹ ਬਾਈ ਆ ਜਿਹੜਾ, ਇਹਦੇ ਕੋਲੇ ਮੇਰੇ ਆਪ ਦੇ ਕੋਈ ਜਾਣ ਪਛਾਣ ਵਾਲਾ ਬੰਦਾ ਆਉਂਦਾ ਅਗਰ ਹੁੰਦਾ ਮੈਂ ਇਹਦੇ ਕੋਲ ਹੀ ਭੇਜਦਾ, ਭਰੋਸੇ ਵਾਲਾ ਬੰਦਾ ਵੈਸੇ ਤਾਂ। ਬਾਕੀ ਤੁਸੀਂ ਲੈ ਕੇ ਜਾਂਦੇ ਹੋ ਸਮਾਨ ਆਪਦਾ ਚੈੱਕ ਕਰਕੇ ਲਿਜਾ ਕੇ, ਲੀਰਾਂ ਵਾਲਾ ਕੋਈ ਕੰਮ ਨਹੀਂ ਹੈਗਾ।
ਤੁਹਾਡੇ ਕੋਲ ਹੁਣ
ਐਡਾ ਵੀ ਯਾਰ ਕੋਈ ਗੁੰਡਾਗਰਦੀ ਨਹੀਂ, ਐਡਾ ਕਿਹੜਾ ਕੋਈ ਹੋ ਰਿਹਾ ਵੀ ਕੋਈ ਕਾਨੂੰਨ ਦਾ ਕੋਈ ਡਰ ਨਹੀਂ ਕਿਸੇ ਨੂੰ ਵੀ ਇਹ ਲੀਰਾਂ ਕਿਵੇਂ ਦੇ ਦੂਗਾ, ਅਗਲਾ ਧੌਣ ਤੇ ਗੋਡਾਂ 'ਚ ਰੱਖ ਲੂਗਾ ਆ ਕੇ।
ਮੈਂ ਕਿਹਾ ਵੀਰ, ਜਿਹੜਾ suit ਨਹੀਂ ਬਣੇਗਾ ਅਸੀਂ ਡਬਲ ਪੈਸੇ ਵਾਪਸ ਦੇਵਾਂਗੇ। ਕੱਪੜੇ ਸਾਡੇ 5 ਮੀਟਰ ਹੁੰਦੇ ਆ, ਭਾਵੇਂ ਸਾਡੇ ਕੋਲ 200 ਵਾਲਾ suit ਲਓ, 150 ਵਾਲਾ ਲਓ, ਕੱਪੜੇ 5-5 ਮੀਟਰ ਹੀ ਹੁੰਦੇ ਆ ਸਾਡੇ, ਪੂਰਾ ਕੱਪੜਾ ਨਿਕਲਦਾ ਜੀ ਔਰ ਕੱਪੜੇ ਦੀ ਹਰ ਤਰ੍ਹਾਂ ਦੀ ਸਾਡੀ ਗਾਰੰਟੀ ਹੁੰਦੀ ਹੈ।